ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਅਸੀਂ ਨਾਨਕ ਤੇਰਾਂ ਤੇਰਾਂ ਸੁਸਾਇਟੀ ਕੋਟਭਾਈ ਵੱਲੋਂ ਬੋਲ ਰਹੇ ਹਾਂ ਜੀ। ਇਹ ਮੇਰੇ ਕੋਲ ਭੈਣ ਅਬੋਹਰ ਤੋਂ ਆਈ ਹੈਗੀ, ਉੱਥੇ ਇੱਕ ਪਿੰਡ ਹੈਗਾ। ਇਹਨਾਂ ਦੀ ਬੇਟੀ ਬਹੁਤ ਹੀ ਜ਼ਿਆਦਾ ਬਿਮਾਰ ਹੈ ਤੇ ਮੈਂ ਭੈਣ ਤੋਂ ਜਾਣਨਾ ਚਾਹੁੰਦਾ ਗਾ, ਭੈਣੇ ਤੁਹਾਡੀ ਬੇਟੀ ਨੂੰ ਕੀ ਰੋਗ ਲੱਗਿਆ ਹੈਗਾ?
ਬਾਬਾ ਜੀ, ਡਾਕਟਰ ਨੇ ਇਹਨੂੰ ਬੋਨ ਮੈਰੋ ਦੀ ਪ੍ਰੋਬਲਮ ਦੱਸੀ ਆ। ਇਹਦੇ ਵਾਈਟ ਸੈੱਲ ਖਤਮ ਹੋ ਚੁੱਕੇ ਆ, ਖੂਨ ਵਾਲੀ ਮਸ਼ੀਨਰੀ ਰੁਕ ਗਈ ਆ। ਇਹਦਾ ਬਹੁਤ ਲੰਬਾ ਟਰੀਟਮੈਂਟ ਦੱਸਿਆ ਡਾਕਟਰ ਨੇ। ਸਾਡੇ ਕੋਲ ਕੁਝ ਵੀ ਪੈਸੇ ਨਹੀਂ। ਅਸੀਂ ਅੱਗੇ ਵੀ ਇਹਦਾ ਇਲਾਜ ਕਰਵਾਈ ਜਾਂਦੇ ਹਾਂ। ਬਹੁਤ ਭੈਣ ਭਰਾ ਮਦਦ ਕਰੀ ਜਾਂਦੇ ਆ, ਪਰ ਹੁਣ ਵੀ ਮੈਂ ਚਾਹੁੰਦੀ ਮੇਰੀ ਭੈਣ ਭਰਾ ਮਦਦ ਕਰਨ, ਜਿਹਦੇ ਨਾਲ ਮੇਰੀ ਬੱਚੀ ਦੀ ਜਾਨ ਬਚ ਸਕੇ।
ਸਾਧ ਸੰਗਤ ਜੀ, ਇਸ ਬੇਟੀ ਆਪਾਂ ਪਰਮਾਤਮਾ ਅਰਦਾਸ ਕਰਨੀ ਹੈ ਇਸ ਬੇਟੀ ਦੀ ਜਿੰਦ ਜਾਨ ਜਾਨ ਬਚ ਸਕੇ। ਤਾਂ ਜਿਨ੍ਹਾਂ ਵੀਰਾਂ ਨੇ ਮਿਲ ਕੇ ਇਹਨਾਂ ਨੂੰ ਹੈਲਪ ਦਿੱਤੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਹੋਰ ਵੀ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਇਸ ਬੱਚੀ ਦੀ ਆਪਾਂ ਵੱਧ ਤੋਂ ਵੱਧ ਹੈਲਪ ਕਰੀਏ। ਜੋ ਸਾਡੇ ਨਾਨਕ ਤੇਰਾ ਸੁਸਾਇਟੀ ਦੇ ਕੋਲ ਜੋ ਸਾਡੇ ਕੋਲ ਹੈਲਪ ਦਿੱਤੀ ਜਾ ਰਹੀ ਹੈਗੀ, ਉਹ ਅਸੀਂ ਭੈਣ ਨੂੰ ਦੇ ਜਾ ਰਹੇ ਹੈਗੇ। ਲਓ ਧੀਏ ਪੁੱਤ। ਤੇ ਹੋਰ ਵੀ ਅਸੀਂ ਬਾਬਾ ਨਾਨਕ ਮਿਹਰ ਕਰੇ, ਜੋ ਸਾਡੇ ਕੋਲ ਹੋਰ ਵੀ ਕੋਈ ਚਾਰ ਪੈਸੇ ਆਉਣਗੇ ਤਾਂ ਅਸੀਂ ਇਹਨਾਂ ਦੇ ਪਿੰਡ ਅਬੋਹਰ ਜਾ ਕੇ ਉੱਥੇ ਜਾ ਕੇ ਸੇਵਾ ਪਾ ਕੇ ਆਵਾਂਗੇ। ਤੇ ਮੈਂ ਭੈਣ ਦਾ ਨੰਬਰ ਮਿਲ ਕੇ ਇਸ ਵੀਡੀਓ 'ਚ ਦੇਣ ਜਾ ਰਿਹਾ। ਭੈਣੇ, ਨੰਬਰ ਥੋੜ੍ਹਾ ਜਿਹਾ ਉੱਚੀ ਬੋਲੋ, ਨੰਬਰ ਕਿੰਨਾ?
ਸੱਤ ਸੌ ਸਤਾਨਵੇਂ ਬਵੰਜਾ ਇੱਕ ਸੌ ਉੱਨੀ।
ਇੱਕ ਵਾਰੀ ਹੋਰ ਬੋਲਣਾ ਕੀ ਇਹ?
ਸੱਤ ਸੌ ਸਤਾਨਵੇਂ ਬਵੰਜਾ ਇੱਕ ਸੌ ਉੱਨੀ।
ਇਹ ਭੈਣ ਦਾ ਨੰਬਰ ਵੀਡੀਓ 'ਚ ਦਿੱਤਾ ਗਿਆ ਹੈ। ਭਰਾਵੋ, ਇਸ ਨੰਬਰ ਤੇ, ਇਹ ਗੂਗਲ ਪੇ ਨੰਬਰ ਹੈਗਾ, ਇਸ 'ਤੇ ਸੰਪਰਕ ਕਰਕੇ ਤੁਸੀਂ ਇਸ ਭੈਣ ਦੀ ਜ਼ਰੂਰ ਮਦਦ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।